ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰਬਾਣੀ ਸਿੱਖੀਏ। ਇਸ ਪ੍ਰੋਗਰਾਮ ਦੇ ਵਿੱਚ ਆਪ ਜੀ ਨੂੰ ਪਤਾ ਹੈ ਵੀ ਦਾਸ ਹਰ ਸਮੇਂ ਕੋਸ਼ਿਸ਼ ਕਰਦਾ ਹੈ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਅੰਮ੍ਰਿਤਮਈ ਬਾਣੀ ਦੇ ਸ਼ੁੱਧ ਉਚਾਰਨ ਦੇ ਜਿਹੜੇ ਨੁਕਤੇ ਆ, ਉਹ ਸੰਗਤ ਨਾਲ ਸਾਂਝੇ ਕੀਤੇ ਜਾਣ। ਤੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਮੈਂ ਆਪ ਜੀ ਦੇ ਨਾਲ ਗੁਰਬਾਣੀ ਦੇ ਉਚਾਰਨ ਸੰਬੰਧੀ ਇੱਕ ਨੁਕਤਾ ਹੀ ਸਾਂਝਾ ਕਰਨ ਜਾ ਰਿਹਾ ਤੇ ਬੇਨਤੀ ਕਰਨਾ ਚਾਹਾਂਗਾ, ਇਸ ਪ੍ਰੋਗਰਾਮ ਨੂੰ ਸਕਿਪ ਨਾ ਕਰਿਓ, ਆਪ ਵੀ ਧਿਆਨ ਦੇ ਕੇ ਸੁਣਿਓ ਤੇ ਵੱਧ ਤੋਂ ਵੱਧ ਅੱਗੇ ਸੰਗਤ ਨਾਲ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਸੰਗਤ ਜੀ, ਹੁਣ ਤੁਸੀਂ ਜਦੋਂ ਮਹਾਰਾਜ ਦੀ ਬਾਣੀ ਦਾ ਪਾਠ ਕਰਦੇ ਹੋ, ਗਾਹੇ ਬਗਾਹੇ ਤੁਸੀਂ ਧਿਆਨ ਦਿੱਤਾ ਹੋਵੇਗਾ, ਗੁਰਬਾਣੀ ਦੇ ਵਿੱਚ ਸਾਨੂੰ ਬਹੁਤ ਸਾਰੇ ਇਦਾਂ ਦੇ ਸ਼ਬਦ ਪੜ੍ਹਨ ਨੂੰ ਮਿਲਦੇ ਆ, ਜਿਨ੍ਹਾਂ ਸ਼ਬਦਾਂ ਦੇ ਵਿੱਚ ਨਾ ਅਖੀਰਲਾ ਅੱਖਰ ਊੜਾ ਹੁੰਦਾ ਤੇ ਫਿਰ ਊੜੇ ਨੂੰ ਔਂਕੜ ਦੀ ਮਾਤਰਾ ਲੱਗੀ ਹੁੰਦੀ ਆ। ਉਹਨਾਂ ਸ਼ਬਦਾਂ ਦੇ ਵਿੱਚੋਂ ਆ ਜਿਹੜਾ ਤੁਸੀਂ ਸਕਰੀਨ ਦੇ ਉੱਤੇ ਲਿਖੇ ਹੋਏ ਤਿੰਨ ਸ਼ਬਦ ਦੇਖ ਰਹੇ ਹੋ, ਜੇ ਆਪਾਂ ਇਹਨਾਂ ਤਿੰਨਾਂ ਸ਼ਬਦਾਂ ਦੀ ਜੇ ਗੱਲ ਕਰ ਲਈਏ, ਜੱਜਾ, ਊੜੇ ਨੂੰ ਔਂਕੜ ਦੀ ਮਾਤਰਾ ਲੱਗੀ ਆ, ਫਿਰ ਤੱਤਾ, ਊੜੇ ਨੂੰ ਔਂਕੜ ਦੀ ਮਾਤਰਾ ਲੱਗੀ, ਫਿਰ ਕੱਕਾ, ਫਿਰ ਊੜੇ ਨੂੰ ਔਂਕੜ ਦੀ ਮਾਤਰਾ ਲੱਗੀ। ਇਹ ਦੋ ਅੱਖਰਾਂ ਵਾਲੇ ਸ਼ਬਦ ਆ। ਇਸੇ ਤਰ੍ਹਾਂ ਤਿੰਨ ਅੱਖਰਾਂ ਦੇ ਵਿੱਚ ਵੀ ਹੁੰਦੇ ਆ, ਜਿੱਦਾਂ ਕੱਕਾ ਰਾਰਾ ਊੜੇ ਨੂੰ ਔਂਕੜ ਦੀ ਮਾਤਰਾ, ਰਾਰਾ ਹਾਹਾ, ਫਿਰ ਊੜੇ ਨੂੰ ਔਂਕੜ ਦੀ ਮਾਤਰਾ। ਇਸੇ ਤਰ੍ਹਾਂ ਚਾਰ ਅੱਖਰਾਂ ਵਾਲੇ ਵੀ ਸ਼ਬਦ ਹੁੰਦੇ ਆ, ਜਿੱਦਾਂ ਧੱਦੇ ਨੂੰ ਸਿਹਾਰੀ, ਐੜੇ ਨੂੰ ਕੰਨਾ, ਵਾਵਾ, ਊੜੇ ਨੂੰ ਔਂਕੜ ਦੀ ਮਾਤਰਾ। ਊੜੇ ਨੂੰ ਜਿਹੜੀ ਔਂਕੜ ਦੀ ਮਾਤਰਾ ਹੈ, ਇਹਦਾ ਬਹੁਤ ਵਾਰ ਜਿਹੜਾ ਉਚਾਰਨ ਆ ਉਹ ਅਸ਼ੁੱਧ ਕੀਤਾ ਜਾਂਦਾ ਹੈ। ਊੜੇ ਨੂੰ ਔਂਕੜ ਦੀ ਮਾਤਰਾ ਵਾਲੇ ਸ਼ਬਦਾਂ ਦਾ ਉਚਾਰਨ ਬੜੇ ਧਿਆਨ ਦੇ ਕੇ ਸੁਣਿਓ। ਦੇਖੋ, ਮੈਂ ਸੌਖਾ ਢੰਗ ਤੁਹਾਨੂੰ ਦੱਸਣ ਜਾ ਰਿਹਾ। ਊੜੇ ਨੂੰ ਜਿਹੜੀ ਔਂਕੜ ਦੀ ਮਾਤਰਾ ਹੁੰਦੀ ਨਾ ਸੰਗਤ ਜੀ, ਇਹਦਾ ਉਚਾਰਨ ਕੀਤਾ ਜਾਂਦਾ ਕਨੌੜੇ ਦੀ ਮਾਤਰਾ ਦੇ ਵਿੱਚ। ਇੱਕ ਹੁੰਦੀ ਹੋੜੇ ਦੀ ਮਾਤਰਾ, ਇੱਕ ਹੁੰਦੀ ਕਨੌੜੇ ਦੀ ਮਾਤਰਾ। ਕਨੌੜਾ, ਜਦੋਂ ਹੋੜੇ ਦੀ ਮਾਤਰਾ ਨੂੰ ਡਬਲ ਕਰ ਲਿਆ ਜਾਏ ਨਾ, ਫਿਰ ਉਹ ਕਨੌੜੇ ਦੀ ਮਾਤਰਾ ਬਣ ਜਾਂਦੀ ਆ। ਉਹਦਾ ਉਚਾਰਨ ਜਿਹੜਾ ਉਹ ਹੋੜੇ ਦੀ ਮਾਤਰਾ ਨਾਲੋਂ ਜਿਹੜਾ ਉਹ ਡਬਲ ਆਵਾਜ਼ ਵਿੱਚ ਕੀਤਾ ਜਾਂਦਾ ਹੈ। ਐੜੇ ਨੂੰ ਕਨੌੜੇ ਦੀ ਮਾਤਰਾ ਜੇ ਲੱਗੀ ਹੋਵੇ, ਆਪਾਂ ਮੁਹਾਰਨੀ ਚ ਪੜ੍ਹਦੇ ਹਾਂ, ਐੜੇ ਕਨੌੜੇ ਦੀ ਮਾਤਰਾ ਔ, ਓ ਦੀ ਬਜਾਏ ਹੋ ਗਿਆ ਔ, ਡਬਲ ਹੋੜੇ ਦੀ ਮਾਤਰਾ ਦੀ ਆਵਾਜ਼ ਆਉਂਦੀ ਆ। ਸੋ ਊੜੇ ਨੂੰ ਔਂਕੜ ਦੀ ਜਿਹੜੀ ਮਾਤਰਾ ਹੈ ਨਾ, ਉਹ ਆਪਣੇ ਤੋਂ ਪਹਿਲੇ ਅੱਖਰ ਦੇ ਉੱਪਰ ਕਨੌੜੇ ਦੀ ਮਾਤਰਾ ਦੀ ਆਵਾਜ਼ ਦਿੰਦੀ ਆ। ਹੁਣ ਇਹਨਾਂ ਸ਼ਬਦਾਂ ਦਾ ਜਿਹੜਾ ਪਾਠ ਆ ਇਸ ਤਰ੍ਹਾਂ ਹੋਵੇਗਾ, ਜਾਓ, ਇਹਨੂੰ ਜੋ ਨਹੀਂ ਪੜ੍ਹਨਾ, ਸਮਝ ਰਹੇ ਹੋ? ਜੋ ਨਹੀਂ ਪੜ੍ਹਨਾ, ਇਹਨੂੰ ਪੜ੍ਹਾਂਗੇ ਜਉ, ਫਿਰ ਤਉ, ਫਿਰ ਕਉ। ਜਉ, ਤਉ, ਕਉ, ਇਸ ਢੰਗ ਦੇ ਨਾਲ। ਯਾਨੀ ਕਿ ਜੱਜੇ ਨੂੰ ਦੇਖੋ, ਹਾਲਾਂਕਿ ਉੱਤੇ ਕਨੌੜੇ ਦੀ ਮਾਤਰਾ ਲੱਗੀ ਨਹੀਂ ਹੋਈ, ਪਰ ਮੈਂ ਕੱਲੀ ਬੇਨਤੀ ਕਰ ਰਿਹਾ ਸਾਊਂਡ ਦੀ, ਆਵਾਜ਼ ਦੇਣ ਦੀ, ਕਿਉਂਕਿ ਗੁਰਬਾਣੀ ਦੇ ਵਿੱਚ ਗੁਰੂ ਪਾਤਸ਼ਾਹ ਨੇ ਇਹ ਨੁਕਤਾ ਵਰਤਿਆ ਹੋਇਆ ਹੈ। ਊੜੇ ਨੂੰ ਔਂਕੜ ਦੀ ਜਿਹੜੀ ਮਾਤਰਾ ਹੈ, ਉਹ ਕਨੌੜੇ ਦੀ ਆਵਾਜ਼ ਵਿੱਚ ਹੁੰਦੀ ਆ। ਜਾਉ, ਤਉ, ਕਉ। ਇਸੇ ਤਰ੍ਹਾਂ ਕਰੋ, ਰਹੋ, ਇਸੇ ਤਰ੍ਹਾਂ ਧਿਆਵੋ। ਜਦੋਂ ਕਿਰਿਆਵਾਚੀ ਸ਼ਬਦਾਂ ਦੇ ਵਿੱਚ, ਵਰਬ ਵਾਲੇ ਸ਼ਬਦਾਂ ਵਿੱਚ ਊੜੇ ਨੂੰ ਔਂਕੜ ਦੀ ਮਾਤਰਾ ਲੱਗੀ ਹੁੰਦੀ ਨਾ ਅਖੀਰ ਵਿੱਚ, ਉਹਦਾ ਅਰਥ ਜਿਹੜਾ ਉਹ ਫਸਟ ਪਰਸਨ ਦੇ ਵਿੱਚ ਬਣਦਾ ਹੈ। ਕਰੋ, ਮੈਂ ਕਰਦਾ ਹਾਂ। ਕਰੋ ਬੇਨੰਤੀ, ਮੈਂ ਬੇਨਤੀ ਕਰਦਾ ਹਾਂ। ਰਹੋ, ਮੈਂ ਰਹਿੰਦਾ ਹਾਂ। ਧਿਆਵੋ, ਮੈਂ ਧਿਆਉਂਦਾ ਹਾਂ। ਠੀਕ ਹੈ ਜੀ। ਊੜੇ ਨੂੰ ਔਂਕੜ ਦੀ ਜਿਹੜੀ ਮਾਤਰਾ ਹੈ, ਉਹ ਕਿਵੇਂ ਉਚਾਰਨ ਹੋਏਗੀ? ਕਨੌੜੇ ਦੀ ਆਵਾਜ਼ ਦੇ ਵਿੱਚ। ਜਉ, ਤਉ, ਕਉ। ਜਿੱਦਾਂ ਮੁਹਾਰਨੀ ਵਿੱਚ ਆਉਂਦਾ ਔ, ਇਸ ਢੰਗ ਦੇ ਨਾਲ। I hope ਤੁਹਾਨੂੰ ਜ਼ਰੂਰ ਸਮਝ ਵਿੱਚ ਇਹ ਨੁਕਤਾ ਆਇਆ ਹੋਵੇਗਾ। ਅੱਗੇ ਤੋਂ ਇਹ ਗੱਲ ਦਾ ਭੁਲੇਖਾ ਨਹੀਂ ਅਸੀਂ ਖਾਣਾ। ਜੇ ਕੋਈ ਸਵਾਲ ਹੋਵੇ, ਤੁਸੀਂ ਕਮੈਂਟ ਕਰਕੇ ਲਿਖ ਸਕਦੇ ਹੋ। ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ ਇਸੇ ਤਰ੍ਹਾਂ ਮਿਲਾਂਗੇ। ਇਸ ਪ੍ਰੋਗਰਾਮ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।